ਚੰਡੀਗੜ੍ਹ ਦੇ ਵਿੱਚ ਜੋ ਇਹ ਬੱਚਿਆਂ ਨੂੰ ਦੱਸਿਆ ਜਾ ਰਿਹਾ ਹੈ, 8ਵਾਂ ਮਿਲਟਰੀ ਲਿਟਰੇਰੀ ਫੈਸਟੀਵਲ ਹੋ ਰਿਹਾ, ਉੱਥੇ ਹੀ ਸਰਹੱਦਾਂ ਦੇ ਉੱਤੇ ਰਾਖੀ ਕਿਵੇਂ ਕਰਦੇ ਨੇ ਨੌਜਵਾਨ ਤੇ ਜਿਹੜੇ ਟ੍ਰੇਨਿੰਗ ਲੈਣ ਵਾਲੇ ਸਟੂਡੈਂਟਸ ਨੇ, ਉਹਨਾਂ ਨੂੰ ਗਾਈਡੈਂਸ ਵੀ ਦਿੱਤੀ ਜਾ ਰਹੀ ਹੈ ਨੌਜਵਾਨਾਂ ਦੇ ਵੱਲੋਂ। ਔਰ ਇੱਥੇ ਦਾ ਜਿਹੜਾ ਮਾਹੌਲ ਹੈ, ਇਹ ਲਿਟਰੇਰੀ ਫੈਸਟੀਵਲ ਹੈ ਮਿਲਟਰੀ ਦਾ 8ਵਾਂ, ਉੱਥੇ ਅਸੀਂ ਖੜੇ ਹਾਂ ਇਸ ਵਕਤ। ਬਹੁਤ ਸਾਰੇ ਬੱਚੇ ਆ ਜਿਹੜੇ ਸਿੱਖਣ ਦੇ ਚਾਹਵਾਨ ਆ, ਇੱਥੇ ਆਏ ਹੋਏ ਨੇ ਤੇ ਕੁਝ ਫੌਜੀ ਜਵਾਨ ਵੀ ਖੜੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਸਭ ਤੋਂ ਪਹਿਲਾਂ ਤੇ ਇਹ ਦੱਸੋ ਕਿ ਜਿਹੜਾ ਲਿਟਰੇਰੀ ਫੈਸਟੀਵਲ ਕਰਾਉਣ ਦਾ, ਉਹਦੇ ਵਿੱਚ ਜ਼ਿਆਦਾਤਰ ਦੇਖਿਆ ਜਾਂਦਾ ਲਿਟਰੇਰੀ ਦਾ ਮਤਲਬ ਕਿ ਕਿਤਾਬਾਂ ਨਾਲ ਹੀ ਸਿਰਫ ਜੋੜਨਾ ਹੈ, ਪਰ ਇੱਥੇ ਕਾਫੀ ਵੱਖ-ਵੱਖ ਤਰ੍ਹਾਂ ਦੀਆਂ ਸਟਾਲ ਲੱਗੀਆਂ ਨੇ, ਇਹਦਾ ਮਕਸਦ ਕੀ ਹੈ?
ਸਰ, ਇਹ ਟੈਕਨੋਲੋਜੀ ਬੇਸਡ ਥੋੜਾ ਟ੍ਰੇਨਿੰਗ ਪਰਪਸ ਨਾਲ ਬਣਾਇਆ ਗਿਆ ਤੇ ਉਹ ਜੋ ਇੱਕ ਹਥਿਆਰ ਆ, ਉਹਦੇ ਨਾਲ ਵਰਚੁਅਲ ਰਿਐਲਿਟੀ ਨੂੰ ਆਪਾਂ ਰਿਲੇਟ ਕਰਕੇ, ਹਥਿਆਰ ਨਾਲ ਕਲੀਅਰ ਕਰਕੇ ਉਸ ਫਾਇਰ ਨੂੰ ਕਿੱਦਾਂ ਮਹਿਸੂਸ ਕਰਦਾ ਇੱਕ, ਤਾਂ ਕਿ ਉਹ ਬੱਚਾ ਉਸ ਚੀਜ਼ 'ਚ ਇੰਟਰਸਟ ਲਵੇ, ਤਾਂ ਕਿ ਇਹਨਾਂ ਚੀਜ਼ਾਂ ਨਾਲ ਕੀ ਆ, ਟੈਕਨੋਲੋਜੀ ਔਰ ਜੋ ਨਈ ਬੱਚੀ ਜਨਰੇਸ਼ਨ ਹੈ, ਉਹਨਾਂ ਨੂੰ ਇਸ ਨਾਲ ਜੋੜਿਆ ਜਾ ਸਕਦਾ।
ਇਹ HD screen ਦਾ ਵੀ ਪ੍ਰਬੰਧ ਇਸੇ ਕਰਕੇ ਕੀਤਾ ਕਿ ਉਹ ਫੀਲ ਆਵੇ ਸਰਹੱਦ ਵਾਲਾ।
ਤੇ ਇਹਦੇ ਨਾਲ ਕੀ ਹੈ, ਇੱਕ ਬੰਦੇ ਨੂੰ ਜੋ ਆਪਣਾ ਫਾਇਰ ਕਰ ਰਿਹਾ, ਉਹਨੂੰ ਪਤਾ ਲੱਗਦਾ ਹੈ ਕਿ ਟਾਰਗੇਟ ਕਿੱਦਾਂ ਦਿਖਦਾ ਹੈ ਔਰ ਰੀਅਲ ਹਥਿਆਰ ਜਦੋਂ ਮੋਢੇ ਤੇ ਰੱਖਿਆ ਹੁੰਦਾ ਹੈ, ਉਹਦਾ ਕੀ ਅਹਿਸਾਸ ਹੁੰਦਾ ਹੈ। ਔਰ ਇਹਦੇ ਨਾਲ ਥੋੜਾ ਜਿਹਾ ਉਹਨੂੰ ਟਾਰਗੇਟ ਨੂੰ ਇੰਗੇਜ ਕਰਨ 'ਚ ਖੁਸ਼ੀ ਮਿਲਦੀ ਆ, ਉਹ ਮਤਲਬ ਉਸ ਰਿਐਲਿਟੀ ਨੂੰ ਮਹਿਸੂਸ ਕਰਦਾ ਹੈ ਸਰ। ਹਾਂਜੀ।
ਜਿੱਥੇ ਅਸੀਂ ਖੜੇ ਹਾਂ ਇਸ ਪੰਡਾਲ ਦੇ ਅੰਦਰ ਵੱਖ-ਵੱਖ ਸਟਾਲ ਨੇ, ਸਾਰੇ ਥਾਵਾਂ ਤੇ ਹਥਿਆਰਾਂ ਤੋਂ ਜਾਣੂ ਕਰਾਇਆ ਜਾ ਰਿਹਾ।
ਹਾਂਜੀ, ਇਹ ਸਰ ਸਾਰੇ ਅਲੱਗ-ਅਲੱਗ ਹਥਿਆਰਾਂ ਤੋਂ ਜਾਣੂ ਕਰਾ ਰਹੇ ਆ। ਜੋ ਜੋ ਇੰਸਟਰੂਮੈਂਟ ਦੇ ਉੱਤੇ ਜਵਾਨ ਖੜਾ ਹੈ, ਉਹਨੂੰ ਉਸ ਬਾਰੇ ਥੋੜਾ ਥੋੜਾ ਸਾਰਾ ਦੱਸਿਆ ਜਾ ਰਿਹਾ, ਤਾਂ ਕਿ ਜੋ ਆਮ ਜਨਤਾ ਉਹਨੂੰ ਉਹਦੇ ਬਾਰੇ ਜਾਗਰੂਕ ਕੀਤਾ ਜਾ ਸਕੇ।
ਕਿਉਂਕਿ ਜਿਵੇਂ ਅਸੀਂ ਉਸ ਪਾਸੇ ਦੇਖ ਰਹੇ ਹਾਂ ਕਿ ਦੂਰਬੀਨ ਵੀ ਹੈ, ਕੁਝ ਛੋਟੇ-ਮੋਟੇ ਹਥਿਆਰ ਵੀ ਨੇ, ਇਹਨਾਂ ਸਾਰੀਆਂ ਕੱਲੀ-ਕੱਲੀ ਚੀਜ਼ ਜਿਹੜੀ ਵਰਤੋਂ ਵਿੱਚ ਆਉਂਦੀ ਹੈ ਫੀਲਡ ਦੇ ਵਿੱਚ।
ਹਾਂਜੀ ਸਰ, ਇਹ ਚੀਜ਼ਾਂ ਮਤਲਬ ਸਾਡੇ ਪ੍ਰੋਫੈਸ਼ਨਲ ਵਰਕ ਦੀਆਂ ਚੀਜ਼ਾਂ ਨੇ। ਇਹਨਾਂ ਨੂੰ ਹਰ ਬੰਦਾ ਜੋ ਜਹਾਂ ਜਿੱਥੇ ਜਿੱਥੇ ਜ਼ਰੂਰਤ ਹੈ, ਉਸ ਜਗ੍ਹਾ ਇਹਨਾਂ ਨੂੰ ਯੂਜ਼ ਕਰਦਾ ਹੈ। ਤੇ ਇਹਨਾਂ ਚੀਜ਼ਾਂ ਦੇ ਬਦੌਲਤ ਉਸ ਇਕਵਿਪਮੈਂਟ ਨੂੰ ਥੋੜਾ ਜਿਹਾ ਆਮ ਜਨਤਾ ਨੂੰ ਦਿਖਾਉਣ ਲਈ ਲਗਾਇਆ ਜਾਂਦਾ ਹੈ, ਤਾਂ ਕਿ ਲੋਕਾਂ ਨੂੰ ਇਹਨਾਂ ਬਾਰੇ ਜਾਗਰੂਕਤਾ ਹੋਵੇ ਔਰ ਉਹਨਾਂ ਨੂੰ ਪਤਾ ਚੱਲੇ ਕਿ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਿੱਥੇ ਹੁੰਦਾ ਹੈ ਔਰ ਕਿਸ ਫੀਲਡ 'ਚ ਕਰਦੇ ਅਸੀਂ।
ਅਸੀਂ ਇੱਥੇ ਇੱਕ ਹੋਰ ਗੱਲ ਦੇਖ ਪਾ ਰਹੇ ਹਾਂ ਕਿ ਬੱਚੇ ਬੜੇ ਉਤਸੁਕ ਹੈ ਦੇਖਣ ਦੇ ਲਈ। ਪਹਿਲਾਂ ਵੀ ਇਸੇ ਤਰ੍ਹਾਂ ਹੁੰਦਾ ਜਾਂ ਹੁਣ ਰੁਝਾਨ ਪੈਦਾ ਹੋਇਆ ਬੱਚੇ?
ਨਹੀਂ, ਇਹ ਪਹਿਲਾਂ ਤੋਂ ਇਦਾਂ ਦਾ ਰਹਿੰਦਾ ਹੈ ਕਰੇਜ਼। ਮੈਂ 3 ਸਾਲ ਹੋ ਗਏ ਲਗਾਤਾਰ ਇਹੀ ਪ੍ਰੋਗਰਾਮ ਕਰਾਉਂਦਿਆਂ ਨੂੰ, ਤੇ ਇਹਨਾਂ ਦੇ ਵਿੱਚ ਹੁਣ ਥੋੜ੍ਹਾ ਐਕਸਾਈਟਮੈਂਟ ਇਹ ਵਰਚੁਅਲ ਰਿਐਲਿਟੀ ਦਾ ਹੀ ਹੈ। ਬਾਕੀ ਵੈਪਨ ਵਗੈਰਾ ਤਕਰੀਬਨ ਸੇਮ ਹੈ, ਥੋੜੇ ਵੈਪਨ ਨਵੇਂ ਆਏ ਆ ਟੈਕਨੋਲੋਜੀ ਦੇ ਹਿਸਾਬ ਨਾਲ। ਹੁਣ ਜਿਹੜੇ ਵੈਪਨ ਆ, ਅੱਜ ਕੱਲ੍ਹ ਟੈਕਨੋਲੋਜੀ ਬੇਸਡ ਹੀ ਆ ਰਹੇ ਆ, ਤੇ ਉਸ ਰਿਲੇਟ ਇਹਨਾਂ ਨੂੰ ਥੋੜਾ ਜਿਹਾ ਰਿਐਲਿਟੀ ਨਾਲ ਮਿਲਾਉਣ ਲਈ ਵਰਚੁਅਲ ਰਿਐਲਿਟੀ ਜੋ ਆਪਣੀਆਂ ਬੈਟਲਾਂ ਹੋ ਰੱਖੀਆਂ, ਉਹਨਾਂ ਦੇ ਬਾਰੇ ਥੋੜਾ ਥੋੜਾ ਲੋਕਾਂ ਨੂੰ ਗਿਆਨ ਹੋਵੇ ਕਿ ਕਿੱਦਾਂ ਉਹਨਾਂ ਨੇ ਜਵਾਨਾਂ ਨੇ ਫੀਲ ਕੀਤਾ ਜਾਂ ਲੜਾਈ ਦੇ ਮਾਹੌਲ 'ਚ ਕਿੱਦਾਂ ਦਾ ਮਹਿਸੂਸ ਕਰਦੇ ਹੋ, ਇਹਨਾਂ ਚੀਜ਼ਾਂ ਨਾਲ ਰਿਲੇਟ ਕਰਨ ਲਈ ਇਹ ਸਾਰੀਆਂ ਚੀਜ਼ਾਂ ਨੂੰ ਬਣਾਇਆ ਗਿਆ ਸਰ।
ਸ਼ੁਕਰੀਆ ਜੀ। ਤਾਂ ਅਸੀਂ ਅੱਗੇ ਵੀ ਜਾ ਕੇ ਸਟਾਲਸ ਜਿਹੜੀਆਂ ਲੱਗੀਆਂ ਨੇ ਦਿਖਾਵਾਂਗੇ ਕਿ ਬੱਚੇ ਜਿਹੜੇ ਵੱਖ-ਵੱਖ, ਖਾਸ ਕਰਕੇ ਚੰਡੀਗੜ੍ਹ ਡਿਫੈਂਸ ਅਕੈਡਮੀ ਦੇ ਸਟੂਡੈਂਟ ਇਸ ਵੇਲੇ ਦੇਖੇ ਜਾ ਸਕਦੇ ਨੇ, ਜਿਹੜੇ ਫੌਜੀ ਜਵਾਨਾਂ ਤੋਂ ਕੁਝ ਨਾ ਕੁਝ ਜਾਣਕਾਰੀ ਹਾਸਲ ਕਰਦੇ ਦਿਖਾਈ ਦੇ ਰਹੇ ਨੇ। ਕੁਝ ਹਥਿਆਰਾਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ ਔਰ ਫੀਲਡ ਦੇ ਵਿੱਚ ਜਿਸ ਤਰ੍ਹਾਂ ਦੇ ਚੈਲੰਜ ਜਾਂ ਚੁਣੌਤੀਆਂ ਆਉਂਦੀਆਂ ਨੇ, ਤਾਂ ਉਸ ਤੋਂ ਜਾਣੂ ਕਰਵਾਉਣ ਦੇ ਲਈ ਸਟੂਡੈਂਟ ਹੈ ਜਿਹੜੇ ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ ਹੈ। ਬੱਚਿਆਂ ਦੇ ਵਿੱਚ ਖਾਸ ਕਰਕੇ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਬੱਚੇ ਜਿਹੜੇ ਆ ਉਹ ਜਾਣਕਾਰੀ ਵੀ ਹਾਸਲ ਕਰ ਰਹੇ ਨੇ ਕੁਝ ਫੌਜੀ ਜਵਾਨ ਜਿਹੜੇ ਕਿ ਲੰਮੇ ਸਮੇਂ ਤੋਂ ਖੁਦ ਇਸ ਫੀਲਡ ਦੇ ਅੰਦਰ ਨੇ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਖਾਸ ਕਰਕੇ ਵੱਖੋ ਵੱਖਰੇ ਹਥਿਆਰਾਂ ਨੂੰ ਲੈ ਕੇ। ਤੇ ਤੁਸੀਂ ਇਹ ਦੇਖਦੇ ਆ ਕਿ ਜਿਹੜੀ ਇੱਕ ਇਸ ਦੂਰਬੀਨ ਦੇ ਬਾਰੇ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਕੁਝ ਫੌਜੀ ਜਵਾਨ ਨੇ। ਸਰ, ਜੋ ਸਟੂਡੈਂਟ ਤੁਹਾਡੇ ਤੋਂ ਪੁੱਛ ਰਹੇ ਆ, ਜਾਣਕਾਰੀ ਲੈ ਰਹੇ ਆ, ਕਿੰਨੇ ਕੁ ਐਕਸਾਈਟਮੈਂਟ ਨਜ਼ਰ ਆ ਰਹੀ ਹੈ ਸਟੂਡੈਂਟ?
ਬਹੁਤ ਖੁਸ਼ ਨੇ ਸਾਰੇ ਹੀ ਨਾ। ਇਹ ਕਹਿੰਦੇ ਕਿ ਆਪਾਂ ਪਹਿਲੀ ਵਾਰ ਦੇਖੇ, ਇਹ ਸਾਡੀ ਆਰਮੀ ਦੇ ਵਿੱਚ ਨਹੀਂ ਆਇਆ ਜੀ। ਤੇ ਉਹ ਕਾਫੀ ਖੁਸ਼ ਨੇ ਬੱਚੇ।
ਜੀ ਜੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਟੈਕਨੋਲੋਜੀ ਦੇ ਨਾਲ ਡਿਵੈਲਪ ਹੁੰਦੀਆਂ ਰਹਿੰਦੀਆਂ ਨੇ, ਤੇ ਇਹਦੇ ਬਾਰੇ ਥੋੜੀ ਜਾਣਕਾਰੀ ਜ਼ਰੂਰ ਦਿਓ।
ਹਾਂਜੀ ਸਰ। ਸਰ, ਇਹ TIIO night site ਹੈ, ਮਤਲਬ ਕਿ ਦਿਨ ਨੂੰ ਔਰ ਰਾਤ ਨੂੰ ਦੋਨਾਂ ਨੂੰ ਕੰਮ ਕਰਦੀ ਸਰ ਇਹ। ਇਹਦਾ 8 ਕਿਲੋਮੀਟਰ ਰੇਂਜ ਹੈ। तो सर, ये अपने 4 किलोमीटर तक ये अपने ह्यूमन को पकड़ लेता है और 8 किलोमीटर तक बड़े व्हीकल को पकड़ लेता है सर। ये सर 20 डिग्री, मतलब कि 20 डिग्री टेम्परेचर तक ये
ਹਿਊਮਨ ਬੀਇੰਗ ਹੈ, ਉਹਨੂੰ ਬੜੀ ਜ਼ਿਆਦਾ ਮਦਦ ਮਿਲਦੀ ਹੈ ਇਹਦੇ ਨਾਲ।
हाँ जी, हाँ जी ਸਰ। ਸਰ, ਇਹ ਨਾ 20 ਡਿਗਰੀ ਤੱਕ, ਮਤਲਬ ਕਿ ਮਾਈਨਸ 'ਚ ਔਰ 55 ਡਿਗਰੀ ਪਲੱਸ ਉੱਤੇ 'ਚ ਕੰਮ ਕਰ ਸਕਦੇ ਹਾਂ ਸਰ।
ਤੇ ਬਹੁਤ ਸਾਰੇ ਸਟੂਡੈਂਟ ਆਉਂਦੇ ਹੋਣੇ ਆ, ਤਾਂ ਉਹ ਤੁਹਾਨੂੰ ਕਿਸ ਕਿਸ ਤਰ੍ਹਾਂ ਦੇ ਸਵਾਲ ਕਰ ਰਹੇ ਆ ਜਿਹੜੇ, ਕਿਉਂਕਿ ਜਦੋਂ ਸਿੱਖਣ ਦਾ ਪੀਰੀਅਡ ਹੁੰਦਾ ਹੈ, ਬੰਦੇ ਦੇ ਮਨ ਵਿੱਚ ਬਹੁਤ ਤਰ੍ਹਾਂ ਦੇ ਸਵਾਲ ਹੁੰਦੇ ਆ, ਕਿਹੜਾ ਸਵਾਲ ਸਭ ਤੋਂ ਵੱਧ ਪੁੱਛਿਆ ਜਾਂਦਾ?
ਸਰ, ਇਹੀ ਪੁੱਛਦੇ ਆ ਕਿ ਰਾਤ ਨੂੰ ਮਤਲਬ ਕਿ ਇਹਦੇ 'ਚ ਦਿਖ ਪਾਉਂਦਾ ਕਿ ਦਿਖ ਸਕਦੇ ਕਿ ਨਹੀਂ ਦਿਖ ਸਕਦੇ ਸਰ। ਹਾਂ ਸਰ।
ਤਾਂ ਤੁਸੀਂ ਕਦੋਂ ਤੋਂ ਇਸ ਤਰ੍ਹਾਂ ਦੀ ਗਾਈਡੈਂਸ ਦੇ ਰਹੇ ਹੋ ਬੱਚਿਆਂ ਨੂੰ?
ਅਸੀਂ ਤਾਂ ਹੁਣ ਪਹਿਲੀ ਵਾਰ ਹੀ ਆਏ ਥੇ। ਹਾਂਜੀ, ਉਸ ਤੋਂ ਪਹਿਲੇ ਵੀ ਆਉਂਦੇ ਸੀ, ਪਰ ਅਸੀਂ ਪਹਿਲੀ ਵਾਰ ਹੀ ਆਏ ਥੇ। ਹਾਂਜੀ।
ਤਾਂ ਬਹੁਤ ਸਾਰੇ ਅਜਿਹੇ ਵਿਦਿਆਰਥੀ ਸਟੂਡੈਂਟ ਨੇ ਜਿਹੜੇ ਖਾਸ ਕਰਕੇ ਡਿਫੈਂਸ ਅਕੈਡਮੀ ਦਾ ਹਿੱਸਾ ਬਣੇ ਨੇ, ਤੇ ਬਹੁਤ ਸਾਰੇ ਜਿਹੜੇ ਹਥਿਆਰ ਹੈ ਉਹਨਾਂ ਨੂੰ ਵੀ ਦੱਸਿਆ ਜਾ ਰਿਹਾ। ਤੇ ਇੱਧਰ ਇੱਕ ਹੋਰ ਫੌਜੀ ਨੌਜਵਾਨ ਵੀਰ ਖੜੇ ਆ, ਉਹਨਾਂ ਤੋਂ ਜਾਣਦੇ ਆ ਕਿ ਉਹ ਜਾਣਕਾਰੀ ਜਦੋਂ ਸਟੂਡੈਂਟ ਨੂੰ ਦਿੰਦੇ ਆ ਤੇ ਇਹਨਾਂ ਬਾਰੇ ਵੀ ਹਾਸਲ ਕਰਦੇ ਆ। ਸਰ, ਸਭ ਤੋਂ ਪਹਿਲਾਂ ਤੇ ਇਹੀ ਪੁੱਛਣਾ ਚਾਹਾਂਗੇ ਤੁਹਾਡੇ ਤੋਂ ਕਿ ਬੜੇ ਸਟੂਡੈਂਟ ਆ ਜਿਹੜੇ ਵੱਖ-ਵੱਖ ਸਟਾਲ ਦੇ ਉੱਤੇ ਕੋਈ ਨਾ ਕੋਈ ਸਵਾਲ ਕਰਦੇ ਆ, ਤੁਸੀਂ ਜਿਹੜੀ ਇਹ ਇਕਵਿਪਮੈਂਟ ਪਏ ਆ ਇਹਨਾਂ ਬਾਰੇ ਜਾਣਕਾਰੀ ਦੇਣਾ ਚਾਹੋਗੇ ਕਿ ਇਹ ਕਦੋਂ ਤੇ ਕਿੱਥੇ-ਕਿੱਥੇ ਵਰਤੋਂ ਹੁੰਦੀ ਹੈ?
ਨਾਮ 81 mm ਮਾਰਟਰ ਹੈ ਜੀ। ਇਹਦੇ ਕੀ ਹੈ, ਇਹ ਤਿੰਨ ਪ੍ਰਕਾਰ ਦਾ ਅਮਨੀਸ਼ਨ ਫਾਇਰ ਕੀਤਾ ਜਾਂਦਾ ਜੀ। HE smoke elimination ਹੈ तो टोटल इसका वजन है 47.350 ਗ੍ਰਾਮ ਹੈ ਹਾਂਜੀ।
ਜੀ। ਜੀ। ਤੇ ਇਹਨੂੰ ਜਦੋਂ ਚਲਾਉਣ ਲਈ ਕਿੰਨੇ ਫੌਜੀ ਵੀਰਾਂ ਦੀ, ਨੌਜਵਾਨਾਂ ਦੀ ਲੋੜ ਪੈਂਦੀ ਹੈ?
ਇਹ ਤਿੰਨ ਫੌਜੀ ਕੰਮ ਕਰਦੇ ਇਸ ਤੇ।
ਮਤਲਬ ਇਹਨੂੰ ਆਪਰੇਟ ਕਰਨ ਦੇ ਲਈ ਤਿੰਨ ਜਣਿਆਂ ਦੀ ਲੋੜ
ਜਵਾਨ ਲੱਗਦੇ ਆ, ਹਾਂਜੀ।
ਤੇ ਸਟੂਡੈਂਟ ਸਭ ਤੋਂ ਵੱਧ ਕੀ ਪੁੱਛਦੇ ਆ ਕਿ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਪ੍ਰਭਾਵਿਤ ਕਰਦੀਆਂ?
ਅਮਨੀਸ਼ਨ ਬਾਰੇ ਪੁੱਛਦੇ ਜ਼ਿਆਦਾ।
ਜੀ ਜੀ ਇਹਨੂੰ ਆਪਰੇਟ ਕਿੱਦਾਂ ਕਰਨਾ ਹੈ ਜਾਂ ਜੀ।
ਹਾਂਜੀ।
ਤਾਂ ਅਸੀਂ ਅੱਗੇ ਜਾ ਕੇ ਵੀ ਦਿਖਾਵਾਂਗੇ, ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਇਸ ਫੈਸਟੀਵਲ ਦਾ ਪਹਿਲੀ ਵਾਰੀ ਹਿੱਸਾ ਬਣੀਆਂ ਨੇ। ਖਾਸ ਕਰਕੇ ਸਰਹੱਦਾਂ ਦੇ ਉੱਤੇ ਜਦੋਂ ਨੌਜਵਾਨ ਰਾਖੀ ਕਰਦੇ ਨੇ, ਉਦੋਂ ਇਕੱਲੇ ਆਪ ਹੀ ਨਹੀਂ, ਇਹਨਾਂ ਹਥਿਆਰਾਂ ਦੇ ਜ਼ਰੀਏ ਸਹਾਇਤਾ, ਹੈਲਪ ਲੈ ਕੇ ਤਾਂ ਸਰਹੱਦਾਂ ਦੇ ਉੱਤੇ ਰਾਖੀ ਸਾਡੀ ਜਿਹੜੇ ਪੂਰੇ ਦੇਸ਼ ਦੀ ਕੀਤੀ ਜਾਂਦੀ ਹੈ। ਤਾਂ ਇਹ 8ਵਾਂ ਮਿਲਟਰੀ ਲਿਟਰੇਰੀ ਫੈਸਟੀਵਲ ਹੈ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹਥਿਆਰ ਨੇ ਉਹ ਹਿੱਸਾ ਬਣੇ ਨੇ ਔਰ ਬੱਚੇ ਖਾਸ ਕਰਕੇ ਡਿਫੈਂਸ ਅਕੈਡਮੀ ਨਾਲ ਜੁੜੇ ਹੋਏ ਵੱਖੋ ਵੱਖਰੇ ਸਵਾਲ ਇੱਥੇ ਕਰਦੇ ਨੇ। ਲਿਟਰੇਰੀ ਫੈਸਟੀਵਲ ਦਾ ਸਭ ਤੋਂ ਵੱਡਾ ਜਿਹੜਾ ਫਾਇਦਾ ਹੈ, ਉਹ ਇਹ ਹੈ ਕਿ ਪ੍ਰੈਕਟੀਕਲੀ ਜਦੋਂ ਉਹਨਾਂ ਨੇ ਕੰਮ ਕਰਨਾ ਹੈ, ਉਦੋਂ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੂੰ ਸਹਾਈ ਹੁੰਦੀਆਂ ਨੇ। ਤਾਂ ਅਸੀਂ ਅੱਗੇ ਜਾ ਕੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਵੱਖੋ ਵੱਖਰੇ ਤਰ੍ਹਾਂ ਦੇ ਜਿਹੜੇ ਹਥਿਆਰ ਨੇ ਉਹ ਇੱਥੇ ਪ੍ਰਦਰਸ਼ਨੀ ਦੇ ਲਈ ਲਗਾਏ ਗਏ ਨੇ ਔਰ ਬੱਚਿਆਂ ਨੂੰ ਵੀ ਗਾਈਡ ਕੀਤਾ ਜਾ ਰਿਹਾ। ਜਿਹੜਾ ਇੱਥੇ ਉਹ ਐਂਟੀ ਟੈਂਕ ਗਾਈਡਡ ਮਿਸਾਈਲ ਹੈ, ਜਿਹੜੀ ਕਿ ਉਸ ਫੀਲਡ ਦੇ ਵਿੱਚ ਵਰਤੋਂ ਵਿੱਚ ਲਿਆਂਦੀ ਜਾਂਦੀ ਹੈ। ਸਰ, ਇਸ ਬਾਰੇ ਕੁਝ ਦੱਸਣਾ ਚਾਹੋਗੇ ਕਿ ਮਿਸਾਈਲ ਦੇ ਬਾਰੇ ਬੱਚੇ ਕੀ ਸਵਾਲ ਕਰਦੇ ਆ, ਪੁੱਛਦੇ ਆ ਤੁਹਾਡੇ ਤੋਂ ਆ ਕੇ?
ये इसे कहाँ पर इस्तेमाल किया जाता है और किसके बरखिलाफ इस्तेमाल किया जाता है, ऐसे सवाल पूछते हैं। इसे हम एटीजीएम बोलते हैं, एंटी टैंक गाइडेड मिसाइल। ये रशिया का बना हुआ है और इसके ऊपर जो वेपन लोड है, इसे हम यूनिफाइड लॉन्चर कहते हैं। इसका वेट है 22.5 kg। ये सेकंड जनरेशन का वेपन है और इसके ऊपर जो मिसाइल फायर होती है, इसे हम कंकोर मिसाइल कहते हैं। इसका वेट है 25.16 kg। इस मिसाइल का टारगेट तक पहुंचने का समय है 21 सेकंड। 21 सेकंड के बीच हम इसको करेक्शन दे सकते हैं। अगर टारगेट हरकत ही है तो दाहिने बाएं की करेक्शन दे सकते हैं। इसके साथ एक वायर जाती है, जिसके ज़रिए ये गाइड होती है, इसीलिए बोलते हैं इसको गाइडेड मिसाइल।
ਤਾਂ ਇਹ ਕਿੰਨੀ ਦੂਰੀ ਤੱਕ ਕੰਮ ਕਰਦੀ ਹੈ?
ये 4 किलोमीटर तक काम करती है सर।
ਇੱਥੇ ਬੱਚੇ ਬਹੁਤ ਸਾਰੇ ਜਿਹੜੇ ਉਤਸੁਕਤਾ ਦੇ ਨਾਲ ਦੇਖ ਰਹੇ ਆ, ਖੁਦ ਵੀ ਹਥਿਆਰਾਂ ਦੇ ਨਾਲ ਜਿਹੜਾ ਪ੍ਰੈਕਟੀਕਲੀ ਰੂਪ ਦੇ ਵਿੱਚ ਕਿਵੇਂ ਕੰਮ ਕੀਤਾ ਜਾਂਦਾ, ਉਸ ਨੂੰ ਲੈ ਕੇ ਬੱਚੇ ਬੜੇ ਐਕਸਾਈਟਮੈਂਟ ਵਿੱਚ ਨਜ਼ਰ ਆ ਰਹੇ ਆ। ਤੁਸੀਂ ਕਿੱਥੋਂ ਆਏ ਹੋ ਔਰ ਕਦੋਂ ਤੋਂ ਫੈਸਟੀਵਲ ਦੇ ਵਿੱਚ ਇੰਟਰਸਟ ਕਿਵੇਂ ਹੋਇਆ ਕਿ ਜਾਣਾ ਚਾਹੀਦਾ?
ਅਸੀਂ ਸੀਡੀਏ ਤੋਂ ਹੈ ਤੇ ਸੀਡੀਏ ਵਾਲੀ ਸਾਡੀ ਅਕੈਡਮੀ ਸਾਨੂੰ ਲੈ ਕੇ ਆਈ ਹੈ ਇੱਥੇ। ਹਾਂਜੀ।
ਕੀ ਕੁਝ ਇੱਥੇ ਸਿੱਖਣ ਨੂੰ ਮਿਲਿਆ ਹੈ? ਉਤਸੁਕਤਾ ਹੈਗੀ ਹੈ ਮਨ ਵਿੱਚ ਜਾਣਨ ਦੀ ਕਿ ਇਹਨਾਂ ਹਥਿਆਰਾਂ ਬਾਰੇ ਜਾਣਿਆ?
ਹਾਂਜੀ, ਜ਼ਰੂਰ। ਇੱਥੇ ਸਾਨੂੰ ਬਹੁਤ ਫੰਕਸ਼ਨਸ ਵਗੈਰਾ ਗਨ ਦੇ ਦੇਖਣ ਨੂੰ ਮਿਲਿਆ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਇੱਥੇ।
ਤਾਂ ਤੁਸੀਂ ਟ੍ਰੇਨਿੰਗ ਤਾਂ ਲੈ ਹੀ ਰਹੇ ਹੋ, ਗਾਈਡੈਂਸ ਲੈ ਰਹੇ ਹੋ, ਤੁਹਾਡਾ ਸੁਪਨਾ ਕੀ ਹੈ?
ਸਾਡਾ NDA ਕਰਨ ਦਾ ਤੇ ਫਿਰ ਦੇਸ਼ ਦਾ ਨਾਮ ਰੋਸ਼ਨ ਕਰਨ ਦਾ। ਹਾਂਜੀ।
ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਅਸੀਂ ਵੈਸੇ ਤਾਂ ਸੰਗਰੂਰ ਤੋਂ ਹਾਂ ਜੀ। ਹਾਂਜੀ।
ਤਾਂ ਬਹੁਤ ਸਾਰੇ ਬੱਚੇ ਹੋਰ ਵੀ ਆਏ ਹੋਏ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜੇ ਇਹ ਸਟੂਡੈਂਟ ਨਜ਼ਰ ਆ ਰਹੇ ਆ, ਇਹ ਵੀ ਪ੍ਰੈਕਟੀਕਲ ਤੌਰ ਦੇ ਉੱਤੇ ਫੌਜੀ ਨੌਜਵਾਨ ਵੀਰਾਂ ਤੋਂ ਜਾਣਕਾਰੀ ਵੀ ਹਾਸਲ ਕਰ ਰਹੇ ਨੇ ਕਿ ਲਿਟਰੇਰੀ ਫੈਸਟੀਵਲ ਇਹਨਾਂ ਲਈ ਕਿੰਨਾ ਅਹਿਮ ਹੈ। ਤਾਂ ਤੁਹਾਡੇ ਲਈ ਇਹ ਫੈਸਟੀਵਲ ਕਿਵੇਂ ਇੰਪੋਰਟੈਂਟ ਹੈ, ਕਿਵੇਂ ਉਹ ਲੱਗਿਆ ਕਿ ਇਹਨੂੰ ਅਟੈਂਡ ਕਰਨਾ ਜ਼ਰੂਰੀ ਹੈ?
ਸਰ, ਅਸੀਂ ਅੱਗੇ ਜਾ ਕੇ NDA join ਕਰਨੀ ਹੈ, ਤਾਂ ਸਾਡਾ ਟਾਰਗੇਟ ਹੈ, ਸਾਨੂੰ ਇਹਨਾਂ ਚੀਜ਼ਾਂ ਬਾਰੇ ਨੌਲੇਜ ਹੋਣੀ ਚਾਹੀਦੀ ਹੈ, ਸਾਡੇ ਲਈ ਜ਼ਰੂਰੀ ਹੈ ਸਾਰੇ ਚੀਜ਼ਾਂ। ਸਾਨੂੰ ਕਾਫੀ ਤਰ੍ਹਾਂ ਦੀ ਨਵੀਂ ਨੌਲੇਜ ਮਿਲ ਰਹੀ ਹੈ ਵੈਪਨਸ ਬਾਰੇ, ਤਾਂ ਕਿ ਸਾਨੂੰ ਅੱਗੇ SSB ਹੋਰ ਚੀਜ਼ਾਂ ਲਈ ਈਜ਼ੀ ਰਹੇ।
ਤੁਹਾਡੀ ਖੁਦ ਦੀ ਇੱਛਾ ਸੀ ਇਸ ਫੀਲਡ ਵੱਲ ਨੂੰ ਅੱਗੇ ਵਧਣਾ ਜਾਂ ਮਾਪਿਆਂ ਨੇ ਕਿਹਾ ਕਿ ਤੁਸੀਂ
ਖੁਦ ਦੀ ਇੱਛਾ ਸਰ, ਇੰਟਰਸਟ ਸੀਗਾ ਤੇ ਮਨ ਸੀ।
ਬਣਨਾ ਚਾਹੁੰਦੇ ਹੋ?
ਸਰ, ਮੈਂ NDA ਕਰਨਾ ਚਾਹੁੰਦਾ ਸਰ, NDA ਤੋਂ ਅੱਗੇ ਆਫੀਸਰਸ। ਹਾਂਜੀ।
ਤਾਂ ਇੱਥੇ ਜਿਹੜੇ ਹਥਿਆਰ ਦਿਖਾਏ ਜਾ ਰਹੇ ਆ, ਪਹਿਲਾਂ ਤੇ ਸਿਰਫ ਬੁੱਕਸ ਦੇ ਵਿੱਚ ਜਿਹੜੀ ਲਿਟਰੇਰੀ ਅਸੀਂ ਸਟੱਡੀ ਕਰਦੇ ਹਾਂ, ਪ੍ਰੈਕਟੀਕਲ ਤੌਰ ਦੇ ਉੱਤੇ ਦੇਖ ਕੇ ਫਰਕ ਨਜ਼ਰ ਆਉਂਦਾ ਹੈ ਜੋ ਪ੍ਰੈਕਟੀਕਲੀ ਤੇ ਥਿਉਰੀ ਦੇ ਵਿੱਚ?
ਬਹੁਤ ਡਿਫਰੈਂਸ ਸਰ। ਜਦ ਤੁਸੀਂ ਆਪਦੀ ਨੈਚੁਰਲ ਚੀਜ਼ ਨੂੰ ਦੇਖ ਰਹੇ ਹੋ ਜਾਂ ਪੜ੍ਹ ਰਹੇ ਹੋ, ਉਸ ਦੇ ਤਾਂ ਆਬਵੀਅਸਲੀ ਫਰਕ ਹੀ ਹੋਊਗਾ। ਉਹਦੇ ਵਾਸਤੇ ਤੁਹਾਨੂੰ ਇਨਫੋਰਮੇਸ਼ਨ ਪਤਾ ਵੀ ਇਹ ਗਨ ਇੱਦਾਂ ਵੀ ਤੁਸੀਂ ਹੱਥ 'ਚ ਫੜਦੇ ਹੋ, ਤੁਹਾਨੂੰ ਰਿਐਲਿਟੀ ਪਤਾ ਲੱਗਦੀ ਵੀ ਕਿੱਦਾਂ।
ਕਿੰਨਵਾਂ ਫੈਸਟੀਵਲ ਜਿਹੜਾ ਅਟੈਂਡ ਕਰ ਰਹੇ ਹੋ?
ਮੇਰਾ ਫਸਟ ਹੈ ਸਰ, ਅਸੀਂ ਜੁਆਇਨ ਹੀ ਸਰ ਕਰੀ ਹੈ ਅਕੈਡਮੀ ਰਿਟਨ ਤੋਂ ਬਾਅਦ।
ਪਹਿਲੀ ਵਾਰੀ ਤੇ ਹੋਰ ਜ਼ਿਆਦਾ ਐਕਸਾਈਟਮੈਂਟ ਹੁੰਦੀ ਹੈ।
ਹਾਂਜੀ ਸਰ।
ਜੀ। ਤਾਂ ਇੱਥੇ ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਸਿੱਖਣ ਦੇ ਲਈ ਔਰ ਆਪਣਾ ਮੁਕਾਮ ਹਾਸਲ ਕਰਨ ਦੇ ਲਈ ਇੱਥੇ ਕੁਝ ਨਾ ਕੁਝ ਸਿੱਖਣਾ ਚਾਹੁੰਦੇ ਨੇ। ਬੜੇ ਸਟੂਡੈਂਟ ਨੇ ਇੱਥੇ ਆਏ ਹੋਏ ਨੇ ਔਰ ਗਾਈਡੈਂਸ ਵੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਧਰ ਵੀ ਦੱਸਿਆ ਜਾ ਰਿਹਾ।
ਔਰ ਇੱਕ ਵਾਰੀ ਹੀ ਇਹਨੂੰ ਫਾਇਰ ਕਰ ਸਕਦੇ ਆ। ਔਰ ਇਸਦੇ ਪੰਜ ਪ੍ਰਕਾਰ ਦੇ ਬੰਬ ਆਉਂਦੇ ਆ। ਇਹਦੇ ਨਾਲ ਪਹਿਲਾ ਕੀ ਆ? HEDP, high explosive anti
ਤਾਂ 8ਵਾਂ ਮਿਲਟਰੀ ਲਿਟਰੇਰੀ ਫੈਸਟੀਵਲ, ਜਿਸ ਦੇ ਵਿੱਚ ਵੱਖ-ਵੱਖ ਸਟੂਡੈਂਟ ਵੱਖੋ ਵੱਖਰੀਆਂ ਅਕੈਡਮੀਜ਼ ਤੋਂ ਆਏ ਨੇ ਔਰ ਇੱਥੇ ਸਿੱਖਣ ਦੀ ਕੋਸ਼ਿਸ਼ ਦੇ ਵਿੱਚ ਨੇ। ਵੱਖੋ ਵੱਖ ਹਥਿਆਰ ਨੇ, ਚਾਹੇ ਉਹ ਰਸ਼ੀਅਨ ਮੇਡ ਹੈ, ਕੁਝ ਹੋਰ ਵਿਦੇਸ਼ਾਂ ਤੋਂ ਜਿਹੜੇ ਮੰਗਵਾਏ ਗਏ ਨੇ। ਇੱਥੇ ਪ੍ਰਦਰਸ਼ਨੀ ਇਸੇ ਕਰਕੇ ਲਗਾਈ ਗਈ ਹੈ ਕਿ ਇਸ ਦੇ ਵਿੱਚ ਬੱਚਿਆਂ ਨੂੰ ਸਮਝਾਇਆ ਜਾ ਸਕੇ। ਥਿਉਰੀ ਤੇ ਪ੍ਰੈਕਟੀਕਲ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੁੰਦਾ ਹੈ ਤੇ ਬੱਚਿਆਂ ਨੂੰ ਵੀ ਇੱਥੇ ਉਤਸੁਕਤਾ ਹੈ ਜਾਣਨ ਦੀ ਕਿ ਇਹ ਫੈਸਟੀਵਲ ਕਿਉਂ ਹੋਣੇ ਚਾਹੀਦੇ ਨੇ। ਸਰ, ਤੁਸੀਂ ਇਸ ਫੈਸਟੀਵਲ ਦੇ ਬਾਰੇ ਆਪਣੇ ਵਿਚਾਰ ਕੀ ਰੱਖਣਾ ਚਾਹੁੰਦੇ ਹੋ ਔਰ ਖਾਸ ਕਰਕੇ ਜਿਹੜੀ ਨਵੀਂ ਜਨਰੇਸ਼ਨ ਹੈ, ਜਿਹੜੇ ਪਹਿਲੀ ਵਾਰੀ ਅਟੈਂਡ ਕਰ ਪਾ ਰਹੇ ਆ, ਉਹਨਾਂ ਬਾਰੇ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਗੱਲਬਾਤ ਕਰਕੇ?
ਪਹਿਲੇ ਤੇ ABC channel ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਸਾਡੇ ਨਾਲ ਬ੍ਰਿਟਿਸ਼ ਆਰਮੀ ਦੇ ਆਫੀਸਰ ਵੀ ਹਨ ਜੋ ਸਪੈਸ਼ਲ ਆਏ ਹਨ। ਮੇਰਾ ਨਾਂ ਜੀ ਡਾਕਟਰ ਗੁਰਿੰਦਰਪਾਲ ਸਿੰਘ, ਚੇਅਰਮੈਨ ਸਾਰਾਗੜੀ ਫਾਊਂਡੇਸ਼ਨ। ਅਜੇ ਅਸੀਂ ਪਰਸੋਂ ਹੀ ਅੰਮ੍ਰਿਤਸਰ ਦੇ ਵਿੱਚ ਸਾਰਾਗੜੀ ਦਾ ਇੱਕ ਮੋਨੂਮੈਂਟ ਤਿਆਰ ਕਰਕੇ ਲਾਇਆ ਹੈ। ਇਹ ਮਿਲਟਰੀ ਲਿਟਰੇਚਰ ਜਿਹੜਾ ਫੈਸਟੀਵਲ ਚੱਲ ਰਿਹਾ, ਇਹ ਯੂਥ ਨੂੰ ਨਵੀਂ ਸੇਧ ਦਿੰਦਾ ਹੈ ਵੀ ਸਾਡਾ ਜਿਹੜਾ ਯੂਥ ਹੈਗਾ ਆਰਮੀ ਦੇ ਨਾਲ ਜੁੜੇ, ਦੇਸ਼ ਭਗਤੀ ਨਾਲ ਜੁੜੇ ਤੇ ਅੱਗੇ ਵੱਧ ਕੇ ਕੰਮ ਕਰੇ ਤੇ ਨਸ਼ਿਆਂ ਤੋਂ, ਹੋਰ ਜਿਹੜੀਆਂ ਲਾਮਤਾਂ, ਫੋਨ ਤੇ ਗੇਮਾਂ ਖੇਡਣ, ਉਸ ਤੋਂ ਦੂਰ ਰਹੇ। ਤੇ ਇਹ ਸਾਡੀ ਸਿੱਖੀ ਸਪਿਰਿਟ, ਪੰਜਾਬੀ ਸਪਿਰਿਟ ਨੂੰ ਪ੍ਰਫੁੱਲਤ ਕਰਦਾ, ਕਿਉਂਕਿ ਪੰਜਾਬੀ ਦੇ ਵਿੱਚ ਕੋਈ ਧਰਮ ਨਹੀਂ, ਸਾਰੇ ਧਰਮ ਇਕੱਠੇ ਆ ਜਾਂਦੇ ਹਨ। ਪੰਜਾਬੀ ਦੇ ਸਾਡੇ ਬਲੱਡ ਦੇ ਵਿੱਚ ਹੀ ਤਾਕਤ ਹੈਗੀ ਹੈ, ਅੱਗੇ ਲੜਨ ਤੇ ਹੀ ਜਜ਼ਬਾ ਹੈਗਾ ਸਾਰਿਆਂ ਵਿੱਚ। ਜਿੱਦਾਂ ਸਾਰਾਗੜ੍ਹੀ ਦਾ ਇਤਿਹਾਸ ਆ, ਉਸੇ ਤਰ੍ਹਾਂ ਹੋਰ ਸੀ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹਾਂਗਾ, ਯੂਥ ਨੂੰ ਐਕਸਰਸਾਈਜ਼ ਕਰਨੀ ਚਾਹੀਦੀ, ਕਸਰਤ ਕਰੋ, ਸਪੋਰਟਸ ਨਾਲ ਜੁੜੋ ਤੇ ਜਿਹੜੀਆਂ ਦੂਜੀਆਂ ਗਲਤ ਹਰਕਤਾਂ ਉਹਨਾਂ ਤੋਂ ਦੂਰ ਰਹੋ, ਨਾ ਨਸ਼ਿਆਂ ਤੋਂ ਦੂਰ। ਜੇ ਉੱਧਰੋਂ ਦੂਰ ਰਹੋਗੇ ਤੇ ਤੁਸੀਂ ਚੜ੍ਹਦੀ ਕਲਾ 'ਚ ਰਹੋਗੇ।
ਜਿਵੇਂ ਸਰ ਨੇ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕੀਤਾ, ਬੱਚਿਆਂ ਨੂੰ ਵੀ ਕਿਹਾ, ਤੁਹਾਨੂੰ ਸਰਵਿਸ ਦੇ ਵਿੱਚ ਕਿੰਨਾ ਸਮਾਂ ਹੋ ਗਿਆ, ਤੁਸੀਂ ਕੀ ਕੁਝ ਦੱਸ ਪਾ ਰਹੇ ਹੋ ਬੱਚਿਆਂ ਨੂੰ ਜਾਂ ਤੁਹਾਡੇ ਤੋਂ ਵੀ ਪੁੱਛਿਆ ਜਾ ਰਿਹਾ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਤੁਹਾਡੇ ਚੈਨਲ ਨੂੰ ਤੇ ਤੁਹਾਡੀ ਸਾਰੀ ਆਡੀਅੰਸ ਨੂੰ। ਤੇ ਮੈਨੂੰ 11 ਸਾਲ ਹੋ ਗਏ ਨੇ ਸਰਵਿਸ 'ਚ। ਮੇਰਾ ਟ੍ਰੇਡ ਹੈਗਾ ਰਾਇਲ ਲੌਜਿਸਟਿਕ ਕੋਰ, ਜੋ ਕਿ ਬ੍ਰਿਟਿਸ਼ ਆਰਮੀ ਦਾ ਲੌਜਿਸਟਿਕ ਸਰਵਿਸਿਜ਼ ਨੇ। ਹਾਂਜੀ।
ਜੀ, ਤਾਂ ਤੁਸੀਂ ਕੀ ਕਹਿਣਾ ਚਾਹੋਗੇ, ਇਸ ਤਰ੍ਹਾਂ ਦੇ ਫੈਸਟੀਵਲ ਹੈ ਜਿਹੜੇ ਕਿੰਨੇ ਕੁ ਇੰਪੋਰਟੈਂਟ ਹੁੰਦੇ ਆ ਸਟੂਡੈਂਟਸ ਲਈ ਖਾਸ?
ਬਹੁਤ ਇੰਪੋਰਟੈਂਟ ਹੁੰਦੇ ਆ, ਸਪੈਸ਼ਲੀ ਜਦੋਂ ਬਹੁਤ ਲੋਕ ਨੇ ਜਿਹੜੇ ਆਰਮੀ ਨੂੰ ਜੁਆਇਨ ਕਰਨਾ ਚਾਹੁੰਦੇ ਆ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਰਨਾ ਕੀ ਹੈ। So normally sometime Asian community, ਆਪਣੀ ਜਿਹੜੀ ਇੰਡੀਅਨ ਪੰਜਾਬੀ ਕਮਿਊਨਿਟੀ ਹੈ, ਸੋਚਦੇ, ਕੁਝ ਪੇਰੈਂਟਸ ਇਹ ਸੋਚਦੇ ਆ ਕਿ ਜੇ ਆਰਮੀ ਜੁਆਇਨ ਕੀਤੀ ਤਾਂ ਵਾਰ ਤੇ ਭੇਜ ਦੇਣਾ, ਤੁਸੀਂ ਮਰ ਜਾਣਾ। ਪਰ ਇਹ ਵੀ ਹੈ ਕਿ ਆਰਮੀ ਵਿੱਚ ਡਿਫਰੈਂਟ ਡਿਫਰੈਂਟ ਕਰੀਅਰ ਵੀ ਹੁੰਦਾ ਹੈ ਨਾ।
ਫਿਕਰ ਇਸ ਤੋਂ ਆਉਂਦਾ ਘਰਦਿਆਂ ਨੂੰ ਕਿ ਘਰ ਤੋਂ ਦੂਰੀ ਬੜੀ ਬਣੀ ਰਹਿੰਦੀ ਹੈ।
ਹਾਂਜੀ, ਬਿਲਕੁਲ। ਤੇ ਕਰੀਅਰ ਹੁੰਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਤੁਸੀਂ ਡਾਕਟਰ ਵੀ ਬਣ ਸਕਦੇ ਹੋ, ਤੁਸੀਂ ਹੁਣ ਅੱਜਕੱਲ੍ਹ ਸਾਈਬਰ ਇੰਜੀਨੀਅਰ ਵੀ ਬਣ ਸਕਦੇ ਹੋ। ਸੋ ਟਰਾਈ ਕਰਨਾ ਚਾਹੀਦਾ ਔਰ ਤੁਸੀਂ ਆਪਣੇ ਦੇਸ਼ ਲਈ ਕੁਝ ਕਰੋਗੇ ਤਾਂ ਤੁਹਾਨੂੰ ਯਾਦ ਰੱਖਿਆ ਜਾਂਦਾ। ਜਿਵੇਂ ਡਾਕਟਰ ਜੋਸਨ ਨੇ ਦੱਸਿਆ ਕਿ ਸਾਰਾਗੜ੍ਹੀ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਅਸੀਂ ਕਿੰਨੇ ਸਾਲਾਂ ਤੋਂ ਉਹਨਾਂ ਨੇ ਉਹ ਚੀਜ਼ਾਂ ਕਰਤੀਆਂ ਔਰ ਅਸੀਂ ਇਹਨਾਂ ਨੂੰ ਅੱਜ ਵੀ ਯਾਦ ਕਰਦੇ ਹਾਂ।
ਹਾਂਜੀ, ਸਾਰਾਗੜ੍ਹੀ ਦੇ ਬਾਰੇ ਤੁਹਾਨੂੰ ਮੈਂ ਦੱਸਣਾ ਚਾਹਾਂਗਾ, ਜਿਹੜੇ ਪਰਸਨ ਨੇ ਇਹ ਲੀਡਿੰਗ ਕੀਤੀ ਸੀ, ਹਵਲਦਾਰ ਈਸ਼ਰ ਸਿੰਘ ਜੀ, ਸਾਰੀ ਦੁਨੀਆ ਜਾਣਦੀ ਹੈ। ਪੰਜਵੀਂ ਜਨਰੇਸ਼ਨ ਸਾਡੇ ਵਿੱਚ ਮੌਜੂਦ ਹਨ, ਮਨਦੀਪ ਕੌਰ ਗਿੱਲ ਜੀ, ਤੁਸੀਂ ਇਹਨਾਂ ਨੂੰ ਪੁੱਛੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਵੇਂ ਸਰ ਨੇ ਤੁਹਾਡੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਹੈ, ਸਾਨੂੰ ਵੀ ਮਾਣ ਮਹਿਸੂਸ ਹੋਏਗਾ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ। ਤੁਸੀਂ ਇਸ ਫੀਲਡ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ ਕਦੋਂ ਤੋਂ ਜੁੜ ਗਏ ਔਰ ਤੁਹਾਨੂੰ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਲੱਗਦਾ ਬੱਚਿਆਂ ਵਿੱਚ ਆ ਕੇ ਜਾਂ ਇਸ ਤਰ੍ਹਾਂ ਦੇ ਫੈਸਟੀਵਲ 'ਚ ਆ ਕੇ?
ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਇਹ ਜਿਹੜਾ ਸਾਰਾਗੜ੍ਹੀ ਦਾ ਯੁੱਧ ਸੀ 1897 'ਚ ਹੋਇਆ ਸੀ। ਸੋ ਇਹਨਾਂ ਦੇ ਨਾਲ ਇਹਨਾਂ ਨੇ 97 ਦੇ ਵਿੱਚ ਆਲਮੋਸਟ ਸਾਰੀ ਫੈਮਿਲੀਜ਼ ਨੂੰ ਲੱਭ ਲਿਆ ਸੀ। ਸੋ ਉਦੋਂ ਤੋਂ ਅਸੀਂ ਇਹਨਾਂ ਦੇ ਨਾਲ ਕਨੈਕਟਡ ਆ ਐਂਡ ਇਹਨਾਂ ਦੀ ਗਾਈਡੈਂਸ ਦੇ ਥੱਲੇ ਬਹੁਤ ਸਾਰੇ ਕੰਮ ਕਰ ਰਹੇ ਆ। ਜਿੱਦਾਂ ਇਹਨਾਂ ਨੇ ਇੱਥੇ ਹੁਣ ਅਸੀਂ ਇਸੇ ਕਰਕੇ ਆਏ ਹੋਏ ਸੀ ਕਿ ਡੈਲੀਗੇਸ਼ਨ ਲੈ ਕੇ ਤਿੰਨ ਮੋਨੂਮੈਂਟਸ ਬਣਾਏ ਗਏ ਆ ਆਪਣੇ ਗੋਲਡਨ ਗੇਟ ਦੇ ਥੱਲੇ ਅੰਮ੍ਰਿਤਸਰ ਦੇ ਵਿੱਚ। ਸੋ ਉਹਦੀ ਇਨੈਗੋਰੇਸ਼ਨ ਦੇ ਲਈ ਅਸੀਂ ਆਏ ਸੀਗੇ ਤੇ ਹੋਰ ਐਦਾਂ ਹੀ ਇਹਨਾਂ ਨੇ ਜਿੱਥੇ ਅਸਲ 'ਚ ਜਿੱਥੇ ਬੈਟਲ ਲੜੀ ਗਈ ਸੀ, ਉੱਥੇ ਜਾ ਕੇ ਨਿਸ਼ਾਨ ਸਾਹਿਬ ਝੁਲਾਇਆ ਸੀ ਇਹਨਾਂ ਨੇ। ਸੋ ਪਹਿਲੇ ਪਰਸਨ ਸੀਗੇ ਜਿਹੜੇ ਉੱਥੇ ਪਹੁੰਚੇ ਸੀ। ਉਸ ਤੋਂ ਬਾਅਦ ਸੈਕਿੰਡ ਟਾਈਮ ਬ੍ਰਿਟਿਸ਼ ਆਰਮੀ ਗਈ ਸੀ। ਸੋ ਇਹਨਾਂ ਨੇ ਬਹੁਤ ਕੁਝ ਕੀਤਾ ਉਹਨਾਂ ਦੇ ਲਈ। ਉਸ ਜਿਹੜੀ ਲੁਕੀ ਛੁਪੀ ਸੀਗੀ ਇਤਿਹਾਸ ਸੀ ਸਾਡਾ, ਉਹਨੂੰ ਸਾਰਿਆਂ ਦੇ ਸਾਹਮਣੇ ਪ੍ਰੈਜ਼ੈਂਟ ਕਰਨ ਦੇ ਲਈ, ਜੋ ਕਿ ਬਹੁਤ ਜ਼ਰੂਰੀ ਹੈ। ਸੋ ਜੇ ਅੱਜ ਅਸੀਂ ਇੱਥੇ ਖੜ੍ਹੇ ਹਾਂ ਤੇ ਅੱਜ ਉਹਨਾਂ ਸ਼ਹਾਦਤਾਂ ਦੇ ਕਰਕੇ ਖੜ੍ਹੇ ਹਾਂ। ਸੋ ਅਸੀਂ ਵੀ ਕੈਨੇਡਾ ਦੇ ਵਿੱਚ ਵੀ ਐਦਾਂ ਹੀ ਚਾਰ ਅਸੀਂ ਗੈਲਰੀਜ਼ ਲਗਾ ਚੁੱਕੇ ਹਾਂ ਉਹਨਾਂ ਸ਼ਹੀਦਾਂ ਨੂੰ ਸਮਰਪਿਤ, ਤੇ ਹੁਣ ਅਸੀਂ ਉੱਥੇ ਪਾਰਕ ਬਣਾ ਰਹੇ ਹਾਂ। ਸੋ ਜਿਹੜਾ 12 ਸਤੰਬਰ ਨੈਕਸਟ ਈਅਰ 2025 ਦੇ ਵਿੱਚ ਅਸੀਂ ਉਹਦਾ ਉਦਘਾਟਨ ਕਰਾਂਗੇ। ਸੋ ਉੱਥੇ ਵੀ ਸਾਡਾ ਮਕਸਦ ਇਹੀ ਹੈ ਕਿ ਬੱਚਿਆਂ ਨੂੰ ਸਾਡਾ ਮੈਸੇਜ ਕਨਵੇ ਕੀਤਾ ਜਾਵੇ। ਐਦਾਂ ਹੀ ਉੱਥੇ ਰਿਮੈਂਬਰੈਂਸ ਡੇ ਹੁੰਦਾ ਵਾ, ਜਿੱਥੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ। ਉਹਦੇ 'ਚ ਅਸੀਂ ਬੱਚਿਆਂ ਨੂੰ ਸਲਾਈਡਸ ਪ੍ਰੋਵਾਈਡ ਕਰਦੇ, ਜਿੱਥੇ ਉੱਥੇ First War, Second World War ਦੇ ਜਿਹੜੇ ਸ਼ਹੀਦ ਆ ਉਹਨਾਂ ਦੀਆਂ ਲੱਗਦੀਆਂ, ਤਾਂ ਉੱਥੇ ਸਾਡੇ ਸ਼ਹੀਦਾਂ ਦੀਆਂ ਬਰਾਬਰ ਲੱਗਦੀਆਂ। ਸੋ ਸਾਡਾ ਕਹਿਣ ਦਾ ਮਤਲਬ ਇਹ ਹੈ ਕਿ ਬੱਚਿਆਂ ਨੂੰ ਇਹ ਜਿਹੜੀ ਲੈਗੇਸੀ ਕੈਰੀ ਫਾਰਵਰਡ ਕਰਕੇ ਉਹਨਾਂ ਤੱਕ ਪਾਸ ਆਊਟ ਕਰਨਾ ਜ਼ਰੂਰੀ ਹੈ। ਅਦਰਵਾਈਜ਼ ਅਸੀਂ ਸੋਸ਼ਲ ਮੀਡੀਆ ਤੇ ਹੀ ਐਕਟਿਵ ਹਾਂ, ਤਾਂ ਬਾਕੀ ਚੀਜ਼ਾਂ 'ਚ ਅਸੀਂ ਧਿਆਨ ਨਹੀਂ ਦਿੰਦੇ, ਜਿਹੜਾ ਕਿ ਸਾਨੂੰ ਇਹਨੂੰ ਕੈਰੀ ਫਾਰਵਰਡ ਕਰਕੇ ਅੱਗੇ ਲੈ ਕੇ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ
ਕਿਸੇ ਵੀ ਸਰ ਦੇਸ਼ ਦੇ ਲਈ ਡਿਫੈਂਸ ਤਾਂ ਇੱਕ ਬਹੁਤ ਇੰਪੋਰਟੈਂਟ ਚੀਜ਼ ਹੁੰਦੀ ਹੈ। ਆਪਣਾ ਬਹੁਤਾ ਦੇਸ਼ਾਂ ਦਾ ਬਜਟ ਵੀ ਡਿਫੈਂਸ ਦੇ ਉੱਤੇ ਖਰਚ ਹੁੰਦਾ ਹੈ। ਪਰ ਇੱਕ ਗੱਲ ਇਹ ਵੀ ਜਿਹੜੀ ਨਾਲ ਨਾਲ ਪ੍ਰੋਪੇਗੇਟ ਕੀਤੀ ਜਾਂਦੀ ਹੈ ਕਿ ਹੁਣ ਜੰਗਾਂ ਦਾ ਸਮਾਂ ਨਹੀਂ ਰਿਹਾ, ਹੁਣ ਤਾਂ ਮਿਲਵਰਤਨ ਦੇ ਨਾਲ ਸਾਰਾ ਗਲੋਬਲ ਹੋ ਗਿਆ, ਪਿੰਡ ਬਣ ਗਿਆ, ਹੁਣ ਤੇ ਯੁੱਧ ਤੇ ਹੋਣੇ ਨਹੀਂ। ਹੁਣ ਹਥਿਆਰਾਂ ਦੀ ਇੰਪੋਰਟੈਂਸ ਕੀ ਹੈ ਅੱਜ ਦੀ ਘੜੀ 'ਚ?
ਅੱਜ ਦੀ ਘੜੀ ਦੇ ਵਿੱਚ ਇਹ ਬਹੁਤ ਪੁਰਾਣੀ ਹਿਸਟਰੀ ਹੈਗੀ ਆ ਮਨੁੱਖਤਾ ਦੀ ਰੇਸ ਦੇ ਵਿੱਚ। ਇਹ ਕਦੀ ਵੀ ਪੋਸੀਬਲ ਨਹੀਂ ਹੈਗਾ ਕਿ ਅਸੀਂ ਇਹ ਵਾਰਸ ਜਿਹੜੀਆਂ ਆ ਕਿਸੇ ਵੀ ਤਰ੍ਹਾਂ ਰੋਕੀਆਂ ਜਾ ਸਕਦੀਆਂ ਆ, ਕਿਉਂਕਿ ਅਸੀਂ ਬਿਲਕੁਲ different tribes, different species, different people ਜਿਹੜੇ ਆ ਸਾਰੀ ਦੁਨੀਆ ਦੇ ਵਿੱਚ ਜਿਹੜੇ ਹੈਗੇ ਆ, ਤੇ ਕਿਉਂਕਿ ਇਹ ਹਿਊਮਨ ਨੇਚਰ ਹੈਗੀ ਆ ਕਿ ਗਰੀਡ ਦੀ, ਤੋ ਇਸ ਕਰਕੇ ਉਹ ਵਾਰ ਕਿਸੇ ਤਰ੍ਹਾਂ ਦੀ ਵੀ ਹੋਵੇਗੀ, ਵਾਰਸ ਹਮੇਸ਼ਾ ਹੀ ਹੁੰਦੀਆਂ ਆ ਰਹੀਆਂ ਆ, ਕਦੀ ਵੀ ਇਤਿਹਾਸ ਦੇ ਵਿੱਚ ਕਦੀ ਨਹੀਂ ਰੁਕਿਆ। ਭਾਵੇਂ ਗਲੋਬਲ ਮਾਰਕੀਟ ਹੋ ਗਈ ਆ, ਉਹ ਸਿਰਫ ਜਿਹੜਾ ਬਿਜ਼ਨਸ ਚੱਲ ਰਿਹਾ ਆ, ਉਸ ਹੁਣ ਬਿਜ਼ਨਸ ਦੀ ਵਾਰ ਵੀ ਤੁਸੀਂ ਦੇਖਦੇ ਹੈਗੇ ਆ ਤਾਂ ਉਹਨਾਂ ਦੇ ਵਿੱਚ ਜਿਹੜੀ ਆ ਨਵੇਂ ਕਨਫਲਿਕਟਸ ਜਿਹੜੇ ਆ ਕ੍ਰੀਏਟ ਹੋ ਰਹੇ ਆ। ਤੁਸੀਂ ਜਿਵੇਂ ਯੂਕਰੇਨ ਵਾਰ ਤੇ ਰਸ਼ੀਆ ਦੀ ਵਾਰ ਦੇਖਦੇ ਆ, ਉਹ ਕਲੇਮ ਕਰਦੇ ਕਿ ਉਹ ਸਾਡੀ ਲੈਂਡ ਆ ਇਸ ਐਰਾ ਦੇ ਵਿੱਚ। ਨਾਲੇ ਕਿ ਤੋਂ ਇਜ਼ਰਾਈਲ ਦੀ ਤਾਂ ਤੁਸੀਂ ਗਾਜ਼ਾ ਦੀ ਵਾਰ ਦੇਖ ਰਹੇ ਆ, ਉਹ ਸਟਿਲ ਇਨ ਦਿਸ ਐਰਾ, ਹਾਲੇ ਵੀ ਇਸ ਸਮੇਂ ਦੇ ਵਿੱਚ ਉਹਨਾਂ ਤੋਂ ਦੇਖੋ ਕਿ ਕਿੱਡੀਆਂ ਵੱਡੀਆਂ ਵਾਰਾਂ ਚੱਲ ਰਹੀਆਂ ਆ।
ਸੰਭਾਵਨਾਵਾਂ ਬੜੀਆਂ।
ਤੇ ਜਾਂ ਇਹ ਕਦੀ ਵੀ ਨਹੀਂ ਹੈਗਾ ਹੋ ਸਕਦਾ ਵੀ ਕਦੀ ਵੀ ਜਿਹੜੀ ਹਿਊਮਨ ਜਿਹੜੇ ਹੈਗੇ ਆ ਉਹ ਇੱਦਾਂ ਡਿਫਰੈਂਟ ਟ੍ਰਾਈਬ, ਡਿਫਰੈਂਟ ਸਪੀਸੀਜ਼, ਇਹ ਇੱਕ ਪਾਰਟ ਆਫ ਮਨੁੱਖਤਾ ਦੀ ਸੱਭਿਅਤਾ ਦਾ ਪਾਰਟ ਆ ਤੇ ਇੱਦਾਂ ਰਹਿੰਦਾ ਆ। ਤੇ ਅਸੀਂ ਬਹੁਤ ਅੱਜ ਬੜੇ ਫੋਰਚੂਨੇਟ ਆ ਇੱਥੇ ਕਿ ਅਸੀਂ ਇਹ ਆਪਣੀ ਇੰਡੀਅਨ ਮਿਲਟਰੀ ਦੇ ਆਪਣੇ ਫੈਸਟੀਵਲ ਤੇ ਇੱਥੇ ਆਏ ਆ ਤੇ ਅਸੀਂ ਆ ਕੇ ਇਹ ਦੇਖਿਆ ਹੈ ਕਿ ਸਾਡੇ ਕੋਲ ਸਾਡੀ ਮਿਲਟਰੀ ਜਿੱਦਾਂ ਇੰਡੀਆ ਦੀ ਬਹੁਤ ਸਟਰੋਂਗ ਆ ਤੇ ਸਾਨੂੰ ਪਤਾ ਹੈ ਕਿ ਤੇ ਨਵੇਂ ਵੈਪਨ ਜਿਹੜੇ ਅਸੀਂ ਦੇਖੇ ਆ, ਬਹੁਤ ਹੀ ਸਫਿਸਟੀਕੇਟਡ ਵੈਪਨ ਆ ਤੇ ਬੜੀ ਖੁਸ਼ੀ ਹੋਈ ਇੱਥੇ ਆ ਕੇ ਕਿ ਤੇ ਨਾਲ ਨਾਲ ਅਸੀਂ ਇੱਥੇ ਸੀਗੇ ਸਾਰਾਗੜ੍ਹੀ ਵਾਰ ਦੀ ਐਸੋਸੀਏਸ਼ਨ ਦੇ ਅਸੀਂ ਮੈਂਬਰ ਹੈਗੇ ਆ, ਜਿਹੜੇ ਕਿ ਸਾਡੇ ਨਾਲ ਮਨਦੀਪ ਜੀ ਜਿਹੜੇ ਹਵਾਲਦਾਰ ਈਸ਼ਰ ਸਿੰਘ ਦੇ ਗ੍ਰੇਟ ਗ੍ਰੇਟ ਗ੍ਰੈਂਡ ਡਾਟਰ ਹੈਗੀ ਆ, ਤੇ ਉਹਦੇ ਨਾਲ ਨਾਲ ਅਸੀਂ ਉਹਨਾਂ ਦੇ ਪਿੰਡ ਵੀ ਗਏ, ਅਸੀਂ ਉਹਨਾਂ ਦੀ ਸੈਲੀਬ੍ਰੇਸ਼ਨ ਦੇ ਲਈ ਇਸੇ ਕਰਕੇ ਕਿ ਅਸੀਂ ਆਪਣੀ ਆਉਣ ਵਾਲੀਆਂ ਜਨਰੇਸ਼ਨ ਨੂੰ ਇਹ ਸਪਿਰਿਟ ਪਾਸ ਕਰ ਸਕੀਏ ਕਿ ਤੁਹਾਡੇ ਐਂਸੈਸਟਰਲ ਨੇ ਕਿੱਦਾਂ ਡਿਫੈਂਡ ਕੀਤਾ ਤੁਹਾਡੇ ਕੰਟਰੀ ਨੂੰ, ਤੁਹਾਡੀ ਫਰੀਡਮ ਨੂੰ ਰੱਖਣ ਦੇ ਲਈ, ਕਿਉਂਕਿ ਇਹਨਾਂ ਸੋਲਜਰਸ ਦੇ ਬਦੌਲਤ ਹੀ ਅਸੀਂ ਜਿਨ੍ਹਾਂ ਦੇ ਸਾਡੇ ਬਾਰਡਰਸ ਜਿਨ੍ਹਾਂ ਨੇ ਸਿਕਿਉਰ ਕੀਤੇ ਆ, ਉਹਨਾਂ ਦੇ ਬਤੌਰ ਹੀ ਅਸੀਂ ਇਹ ਲਿਬਰਟੀ ਜਿਹੜੀ ਆ ਮਾਣਦੇ ਆ। ਇਸ ਕਰਕੇ ਜਿਹੜੇ ਸਾਡੇ ਨੌਜਵਾਨ ਜਿਹੜੇ ਅੱਜ ਇੱਥੇ ਡੈਮੋਨਸਟ੍ਰੇਟ ਕਰ ਰਹੇ ਆ, ਉਹਨਾਂ ਨੂੰ ਵੀ ਤੇ ਐਡਮਿਨਿਸਟ੍ਰੇਸ਼ਨ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਤੇ ਪੰਜਾਬ ਗਵਰਨਮੈਂਟ ਦੇ ਸਹਿਯੋਗ ਨਾਲ ਜੋ ਹੋ ਰਿਹਾ, ਇਹ ਬਹੁਤ ਹੀ ਵਧੀਆ ਪ੍ਰੋਗਰਾਮ ਹੈ।
ਸ਼ੁਕਰੀਆ।
Thank you, thank you, thank you.
ਤੇ ਅਸੀਂ ਇਹ ਮਿਲਟਰੀ ਜਿਹੜਾ ਲਿਟਰੇਰੀ ਫੈਸਟੀਵਲ ਹੋ ਰਿਹਾ, ਉੱਥੇ ਜਿੱਥੇ ਆਪਣੇ ਥਾਂ ਤੇ ਲਿਟਰੇਚਰ ਦੀ ਮਹੱਤਤਾ ਹੈ, ਉੱਥੇ ਹੀ ਇਸ ਤਰ੍ਹਾਂ ਦੇ ਹਥਿਆਰਾਂ ਦੀ ਪ੍ਰਦਰਸ਼ਨੀ ਵੀ ਲਗਾਈ ਗਈ ਹੈ। ਬਹੁਤ ਸਾਰੇ ਸਟੂਡੈਂਟ ਇੱਥੇ ਆ ਕੇ ਸਿੱਖਣ ਦੀ ਚਾਹਤ ਨਾਲ ਗੱਲਬਾਤ ਕਰਦੇ ਦਿਖਾਈ ਦੇ ਰਿਹਾ ਹੈ। ਤੇ ਸਾਨੂੰ ਉਮੀਦ ਹੈ ਕਿ ਅਜਿਹੇ ਫੈਸਟੀਵਲ ਜੇਕਰ ਹੁੰਦੇ ਰਹਿਣਗੇ ਤੇ ਲੋਕ, ਸਟੂਡੈਂਟ ਖਾਸ ਕਰਕੇ ਜਿਹੜੇ ਇਸ ਫੀਲਡ ਨਾਲ ਸਿੱਧੇ ਤੌਰ ਦੇ ਉੱਤੇ ਕੱਲ੍ਹ ਨੂੰ ਭਵਿੱਖ ਸਾਂਭਣਗੇ ਦੇਸ਼ ਦਾ, ਉਹਨਾਂ ਨੂੰ ਬਹੁਤ ਬੇਹੱਦ ਲੋੜ ਹੈ ਅਜਿਹੇ ਪ੍ਰੋਗਰਾਮਾਂ ਦੀ, ਅਜਿਹੇ ਫੈਸਟੀਵਲਾਂ ਦੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.